ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਦਾਸਤਾਨ ਸ਼ਹਾਦਤ ਮਿਊਜ਼ੀਅਮ ਦੇ ਵਿਹੜੇ ਵਿੱਚ ਆਏ ਹੋ, ਸਾਨੂੰ ਖੁਸ਼ੀ ਹੈ ਕਿਉਂਕਿ ਇਹ ਉਹ ਪਾਵਨ ਧਰਤੀ ਹੈ, ਸ਼ਹੀਦਾਂ ਦੀ ਦਾਸਤਾਨ ਜਿੱਥੇ ਲਿਖੀ ਗਈ ਹੈ। ਵੱਡੇ ਸਾਹਿਬਜ਼ਾਦੇ ਤੇ ਚਾਲੀ ਸਿੰਘ ਕਿਵੇਂ ਮੈਦਾਨੇ ਜੰਗ ਵਿੱਚੋਂ ਬਾਹਰ ਆ ਕੇ ਇਸ ਜਗ੍ਹਾ ਤੇ ਜੂਝਦੇ ਹੋਏ ਸ਼ਹਾਦਤਾਂ ਪ੍ਰਾਪਤ ਕਰਕੇ ਗਏ ਨੇ। ਗੁਰੂ ਗੋਬਿੰਦ ਸਿੰਘ ਜੀ ਦੇ ਪਾਵਨ ਸ਼ਬਦ ਕੇ ਸਵਾ ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਉਹਨਾਂ ਯੋਧਿਆਂ ਨੇ ਇੱਥੇ ਇਹ ਸਾਬਤ ਕਰ ਦਿੱਤਾ ਕਿ ਭਾਵੇਂ ਲੱਖਾਂ ਦੀ ਬਜਾਏ ਕਰੋੜਾਂ ਕਿਉਂ ਨਾ ਮੁਗਲ ਫੌਜਾਂ ਚੜ੍ਹ ਆਉਣ, ਜੇ ਸਿੰਘਾਂ ਕੋਲ ਗੁਰੂ ਦੀ ਦਿੱਤੀ ਹੋਈ ਕਿਰਪਾਨ ਹੈ ਤਾਂ ਉਹ ਕਿਸੇ ਵੀ ਮੈਦਾਨੇ ਜੰਗ ਨੂੰ ਫਤਿਹ ਕਰ ਸਕਦੇ ਆ। ਅੱਜ ਖੁਸ਼ੀ ਸੀ ਕਿ ਤੁਹਾਡੀ ਸੰਗਤ ਸਾਰੀ ਖੰਨੇ ਤੋਂ ਚੱਲ ਕੇ ਆਈ, ਉਹਨਾਂ ਨੇ ਇੱਥੇ ਆ ਕੇ ਸਾਰੇ ਦਰਸ਼ਨ ਕੀਤੇ ਨੇ, ਇੱਥੋਂ ਦੇ ਇਤਿਹਾਸ ਤੋਂ ਜਾਣੂ ਹੋਏ। ਤੇ ਖੁਸ਼ੀ ਇਸ ਗੱਲ ਦੀ ਵੀ ਹੈ ਕਿ ਬੱਚਿਆਂ ਨੂੰ ਤੁਸੀਂ ਗੁਰਮਤਿ ਕੈਂਪ ਦੇ ਰਾਹੀਂ ਗੁਰਬਾਣੀ ਦੇ ਸਿਧਾਂਤਾਂ ਨਾਲ ਜੋੜ ਰਹੇ ਹੋ, ਵਡਭਾਗੇ ਹੋ। ਤੇ ਮੈਂ ਨਾਲ ਦੀ ਨਾਲ ਇਹ ਜ਼ਰੂਰ ਅਪੀਲ ਕਰਾਂਗਾ ਜਿੰਨੇ ਵੀ ਪਰਿਵਾਰਕ ਮੈਂਬਰ ਇਸ ਵੀਡੀਓ ਨੂੰ ਦੇਖ ਰਹੇ ਨੇ ਕਿ ਤੁਸੀਂ ਵੀ ਆਪਣੇ ਪਰਿਵਾਰਾਂ ਨਾਲ, ਆਪਣੇ ਬੱਚਿਆਂ ਨਾਲ ਇਸ ਦਾਸਤਾਨ ਸ਼ਹਾਦਤ ਮਿਊਜ਼ੀਅਮ ਵਿੱਚ ਜ਼ਰੂਰ ਆਓ, ਕਿਉਂਕਿ ਇਹ ਪੰਜਾਬ ਸੈਰ ਸਪਾਟਾ ਵਿਭਾਗ ਦਾ ਉਪਰਾਲਾ ਤੁਹਾਡੇ ਲਈ ਹੈ, ਤਾਂ ਕਿ ਆਪਾਂ ਜਿੱਥੇ ਹੋਰ ਦੁਨੀਆ ਦੇ ਕੰਮਾਂ ਕਾਰਾਂ ਵਿੱਚ ਰੁੱਝੇ ਹੋਏ ਆ ਜਾਂ ਆਪਾਂ ਕਿਤੇ ਹੋਰ ਜਾਂਦੇ ਆ ਘੁੰਮਣ ਫਿਰਨ ਦੇ ਲਈ, ਤਾਂ ਇਹ ਜਗ੍ਹਾ ਤੇ ਆਉਣਾ ਬਹੁਤ ਜ਼ਰੂਰੀ ਹੈ। ਤੁਸੀਂ ਬੱਚਿਆਂ ਨੂੰ ਲੈ ਕੇ ਆਓ ਤਾਂ ਕਿ ਉਹ ਵੀ ਸਾਰੇ ਇਤਿਹਾਸ ਦੇ ਨਾਲ ਜੁੜ ਸਕਣ। ਸਾਡੇ ਇਸ ਮਿਊਜ਼ੀਅਮ ਦੀਆਂ ਗਿਆਰਾਂ ਗੈਲਰੀਆਂ ਨੇ, ਜਿਨ੍ਹਾਂ ਵਿੱਚ ਸਿੱਖ ਇਤਿਹਾਸ ਬਾਰੇ ਪੂਰੀ ਜਾਣਕਾਰੀ, ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਤੋਂ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਸਰਹੰਦ ਫਤਿਹ ਕਰਨ ਤੱਕ ਦਾ ਪੂਰਾ ਇਤਿਹਾਸ ਹੈ। ਔਰ ਸਪੈਸ਼ਲ ਗੱਲ ਇਹ ਹੈ ਕਿ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਸ੍ਰੀ ਚਮਕੌਰ ਸਾਹਿਬ ਦੇ ਮਹਾਨ ਸ਼ਹੀਦਾਂ ਦੀ ਦਾਸਤਾਨ ਨੂੰ ਇੱਥੇ ਰਿਵਾਲਵਿੰਗ ਚੇਅਰ ਸ਼ੋਅ ਰਾਹੀਂ ਦਿਖਾਇਆ ਜਾਂਦਾ। ਘੁੰਮਣ ਵਾਲੀਆਂ ਕੁਰਸੀਆਂ ਵਾਲਾ ਐਕਸਪੀਰੀਅੰਸ ਤੁਸੀਂ ਕਰੋਗੇ। ਹੋਰ ਬਹੁਤ ਸਾਰਾ ਕੁਝ ਤੁਹਾਡੇ ਲਈ ਹੈ। ਆਓ ਕਦੇ ਪਰਿਵਾਰਾਂ ਦੇ ਨਾਲ। ਐਂਟਰੀ ਬਿਲਕੁਲ ਫ੍ਰੀ ਹੈ, ਮੰਡੇ ਆਫ ਹੈ ਤੇ ਬਾਕੀ ਸਾਰੇ ਦਿਨ ਸਵੇਰੇ ਦਸ ਤੋਂ ਸਾਢੇ ਚਾਰ ਟਾਈਮਿੰਗ ਹੈ। ਜਰੂਰ ਆਓ ਜੀ, ਧੰਨਵਾਦ। ਜੀ ਆਇਆਂ ਨੂੰ। ਅੱਜ ਤੁਸੀਂ ਦਾਸਤਾਨੇ ਸ਼ਹਾਦਤ ਮਿਊਜ਼ੀਅਮ ਸ੍ਰੀ ਚਮਕੌਰ ਸਾਹਿਬ ਦੇ ਵਿਹੜੇ ਵਿੱਚ ਆਏ ਹੋ। ਮੇਰਾ ਨਾਮ ਪ੍ਰਦੀਪ ਸਿੰਘ ਹੈ ਤੇ ਮੈਂ ਇੱਥੇ ਆਪਣੀ ਸੇਵਾ ਨਿਭਾ ਰਿਹਾ ਪਿਛਲੇ ਤਕਰੀਬਨ ਸਾਢੇ ਤਿੰਨ ਚਾਰ ਸਾਲ ਤੋਂ। ਤੇ ਅਸੀਂ ਹਮੇਸ਼ਾ ਤੁਹਾਡੇ ਵਰਗੇ ਜਿਹੜੇ ਸੈਲਾਨੀ ਆਉਂਦੇ ਆ, ਸਰੋਤੇ ਆਉਂਦੇ, ਉਹਨਾਂ ਦੇ ਅਸੀਂ ਰੂਬਰੂ ਹੁੰਨੇ ਆ। ਤੇ ਸਾਡੀ ਇੱਕ ਕੋਸ਼ਿਸ਼ ਹੁੰਦੀ ਹੈ ਕਿ ਸਾਡੇ ਕੋਲ ਜਿਹੜੇ ਗਰੁੱਪ ਆਏ ਆ ਖਾਸ ਕਰਕੇ, ਉਹਨਾਂ ਨੂੰ ਸ੍ਰੀ ਚਮਕੌਰ ਸਾਹਿਬ ਦੇ ਇਤਿਹਾਸ ਬਾਰੇ ਹੋਰ ਦੱਸਿਆ ਜਾਵੇ। ਵੈਸੇ ਤੁਸੀਂ ਇੱਕ ਪ੍ਰੈਜੈਂਟੇਸ਼ਨ ਅੰਦਰ ਗੈਲਰੀਆਂ ਵਿੱਚ ਦੇਖੀ ਹੈ, ਪਰ ਸਾਡੇ ਮਨ ਦੀ ਭਾਵਨਾ ਸੀ ਕਿ ਤੁਹਾਡੇ ਦੋ ਕੁ ਮਿੰਟ ਜ਼ਰੂਰ ਹੋਰ ਲਏ ਜਾਣ, ਜਿਸ ਦੇ ਆਧਾਰ ਤੇ ਆਪਾਂ ਤੁਹਾਨੂੰ ਇਹ ਜਿਹੜਾ ਕਨਸੈਪਟ ਬਣਿਆ ਹੋਇਆ ਇੱਕ ਤੁਹਾਡੀ ਬੈਕ ਸਾਈਡ ਤੇ, ਆਪਾਂ ਇਹਦੇ ਬਾਰੇ ਗੱਲ ਕਰਨ ਜਾ ਰਹੇ ਹਾਂ। ਇਹ ਹੈਗਾ ਜੀ ਇੱਕ ਤਲਵਾਰ ਤੇ ਇੱਕ ਕਿਰਪਾਨ ਦਾ ਕਨਸੈਪਟ। ਦੇਖਣ ਨੂੰ ਦੋਨੇ ਸੇਮ ਨੇ, ਸਾਈਜ਼ ਸੇਮ ਹੈ, ਦੋਨਾਂ ਦੇ ਡਿਜ਼ਾਈਨ ਸੇਮ ਹੈ ਤੇ ਦੋਨਾਂ ਦਾ ਕੰਮ ਵੀ ਸੇਮ ਹੈ। ਤਲਵਾਰ ਨੇ ਵੀ ਵੱਢਣਾ ਕੱਟਣਾ ਤੇ ਕਿਰਪਾਨ ਨੇ ਵੀ ਵੱਢਣਾ ਕੱਟਣਾ ਹੈ, ਪਰ ਇੱਥੇ ਇੱਕ ਫਰਕ ਹੈ। ਮੁਗਲ ਫੌਜ ਨੂੰ ਔਰੰਗਜ਼ੇਬ ਨੇ ਤਲਵਾਰ ਦਿੱਤੀ ਹੈ ਤੇ ਨਾਲ ਇੱਕ ਟਾਰਗੇਟ ਦਿੱਤਾ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦਿੱਤਾ ਹੈ ਤੇ ਹੁਣ ਜਿੱਦਾਂ ਵੀ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਅਰੈਸਟ ਕੀਤਾ ਜਾ ਸਕਦਾ, ਉਹਨਾਂ ਨੂੰ ਅਰੈਸਟ ਕਰ ਲਓ, ਕਿਉਂਕਿ ਉਹਨਾਂ ਕੋਲ ਹੁਣ ਕਿਲ੍ਹੇ ਹੈ ਨਹੀਂ, ਉਹਨਾਂ ਕੋਲ ਜ਼ਿਆਦਾ ਫੌਜ ਹੈ ਨਹੀਂ, ਥੋੜ੍ਹੇ ਜਿਹੇ ਸਿੰਘ ਨਾਲ ਹੋਣਗੇ ਤੇ ਹੁਣ ਸੌਖਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਾਂ ਅਰੈਸਟ ਕਰ ਲਈਏ, ਕਿਲ੍ਹਾ ਤਾਂ ਆਪਾਂ ਛਡਵਾ ਹੀ ਲਿਆ ਉਹਨਾਂ ਦਾ, ਹਨਾ। ਇਸੇ ਲਈ ਫਿਰ ਮੁਗਲ ਫੌਜ ਇੱਥੇ ਜਿਹੜੀ ਆ ਰਾਤੋਂ ਰਾਤ ਇਕੱਠੀ ਹੋਈ ਹੈ, ਉਹ ਦਸ ਲੱਖ ਇਕੱਠੀ ਹੋਈ ਹੈ। ਤੇ ਦਸ ਲੱਖ ਫੌਜ ਕੋਲ ਕੀ ਹੈ? ਤਲਵਾਰਾਂ। ਇੱਕ ਟਾਰਗੇਟ ਦੇ ਹਿਸਾਬ ਨਾਲ ਉਹ ਆਏ ਨੇ ਕਿ ਜੇਕਰ ਅਸੀਂ ਗੁਰੂ ਗੋਬਿੰਦ ਸਿੰਘ ਜੀ ਨੂੰ ਅਰੈਸਟ ਕਰ ਲਿਆ, ਸਾਨੂੰ ਔਰੰਗਜ਼ੇਬ ਨੇ ਪਤਾ ਨਹੀਂ ਕਿਹੜੇ ਇਨਾਮ ਦੇਣੇ ਆ, ਕਿਹੜੀਆਂ ਪਦਵੀਆਂ ਦੇਣੀਆਂ। ਤੇ ਜਦੋਂ ਫੌਜ ਇੱਥੇ ਇਕੱਠੀ ਹੋਈ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦੇਖਿਆ ਕਿ ਹੁਣ ਗਤੀਵਿਧੀ ਬੰਦ ਹੋ ਗਈ ਹੈ, ਮੁਗਲ ਫੌਜ ਅੰਦਰ ਆਉਣ ਦੀ ਕੋਸ਼ਿਸ਼ ਨਹੀਂ ਕਰ ਰਹੀ, ਪਤਾ ਲੱਗਿਆ ਘੇਰਾ ਪੈ ਗਿਆ। ਤੇ ਮਹਾਰਾਜ ਨੇ ਪੁੱਛਿਆ ਕਿ ਬਾਹਰ ਕਿੰਨੇ ਕੁ ਸਿੰਘ ਨੇ? ਕਹਿੰਦੇ ਜੀ ਲੱਖਾਂ ਦੇ ਵਿੱਚ ਹੋਣਗੇ।
ਮਹਾਰਾਜ ਕਹਿੰਦੇ ਫਿਰ ਮੈਂ ਤੁਹਾਨੂੰ ਅੱਜ ਇੱਕ ਬਖਸ਼ਿਸ਼ ਕਰਨ ਜਾ ਰਿਹਾ, ਤੁਹਾਨੂੰ ਇੱਕ ਕਿਰਪਾਨ ਬਖਸ਼ ਰਿਹਾ। ਕਿਰਪਾਨ ਦਾ ਮਤਲਬ ਹੁੰਦਾ ਕਿਰਪਾ ਆਣ, ਕਿ ਤੁਹਾਡੇ ਨਾਲ ਹੁਣ ਗੁਰੂ ਗੋਬਿੰਦ ਸਿੰਘ ਜੀ ਦੀ ਕਿਰਪਾ, ਉਸ ਪਰਮਾਤਮਾ ਦੀ ਕਿਰਪਾ ਹੈ, ਕਿਉਂਕਿ ਤੁਸੀਂ ਹੱਕ ਸੱਚ ਦੀ ਲੜਾਈ ਲੜਨ ਜਾ ਰਹੇ ਹੋ। ਠੀਕ ਹੈ, ਤੇ ਜਿਹਦੇ ਨਾਲ ਗੁਰੂ ਹੁੰਦਾ ਉਹ ਕਦੇ ਹਾਰਦਾ ਨਹੀਂ। ਤੁਹਾਡੇ ਹੱਥ ਵਿੱਚ ਕਿਰਪਾਨ ਹੈ, ਕਿਰਪਾ ਹੈ ਗੁਰੂ ਦੀ ਤੇ ਤੁਹਾਡੇ ਸਾਹਮਣੇ। ਜੀ, ਅੱਜ ਦਾਸਤਾਨ ਸ਼ਹਾਦਤ ਮਿਊਜ਼ੀਅਮ ਦੇ ਵਿਹੜੇ ਵਿੱਚ ਆਏ ਹੋ, ਸਾਨੂੰ ਖੁਸ਼ੀ ਹੈ ਕਿਉਂਕਿ ਇਹ ਉਹ ਪਾਵਨ ਧਰਤੀ ਹੈ, ਸ਼ਹੀਦਾਂ ਦੀ ਦਾਸਤਾਨ ਜਿੱਥੇ ਲਿਖੀ ਗਈ ਹੈ। ਵੱਡੇ ਸਾਹਿਬਜ਼ਾਦੇ ਤੇ ਚਾਲੀ ਸਿੰਘ ਕਿਵੇਂ ਮੈਦਾਨੇ ਜੰਗ ਵਿੱਚੋਂ ਬਾਹਰ ਆ ਕੇ ਇਸ ਜਗ੍ਹਾ ਤੇ ਜੂਝਦੇ ਹੋਏ ਸ਼ਹਾਦਤਾਂ ਪ੍ਰਾਪਤ ਕਰਕੇ ਗਏ ਨੇ। ਗੁਰੂ ਗੋਬਿੰਦ ਸਿੰਘ ਜੀ ਦੇ ਪਾਵਨ ਸ਼ਬਦ ਕੇ ਸਵਾ ਲੱਖ ਸੇ ਏਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਉਹਨਾਂ ਯੋਧਿਆਂ ਨੇ ਇੱਥੇ ਸਾਬਤ ਕਰ ਦਿੱਤਾ ਕਿ ਭਾਵੇਂ ਲੱਖਾਂ ਦੀ ਬਜਾਏ ਕਰੋੜਾਂ ਕਿਉਂ ਨਾ ਮੁਗਲ ਫੌਜਾਂ ਚੜ੍ਹ ਆਉਣ, ਜੇ ਸਿੰਘਾਂ ਕੋਲ ਗੁਰੂ ਦੀ ਦਿੱਤੀ ਹੋਈ ਕਿਰਪਾਨ ਹੈ ਤਾਂ ਉਹ ਕਿਸੇ ਵੀ ਮੈਦਾਨੇ ਜੰਗ ਨੂੰ ਫਤਿਹ ਕਰ ਸਕਦੇ ਆ। ਅੱਜ ਖੁਸ਼ੀ ਸੀ ਕਿ ਤੁਹਾਡੀ ਸੰਗਤ ਸਾਰੀ ਖੰਨੇ ਤੋਂ ਚੱਲ ਕੇ ਆਈ, ਉਹਨਾਂ ਨੇ ਇੱਥੇ ਆ ਕੇ ਸਾਰੇ ਦਰਸ਼ਨ ਕੀਤੇ ਨੇ, ਇੱਥੋਂ ਦੇ ਇਤਿਹਾਸ ਤੋਂ ਜਾਣੂ ਹੋਏ। ਤੇ ਖੁਸ਼ੀ ਇਸ ਗੱਲ ਦੀ ਵੀ ਹੈ ਕਿ ਬੱਚਿਆਂ ਨੂੰ ਤੁਸੀਂ ਗੁਰਮਤਿ ਕੈਂਪ ਦੇ ਰਾਹੀਂ ਗੁਰਬਾਣੀ ਦੇ ਸਿਧਾਂਤਾਂ ਨਾਲ ਜੋੜ ਰਹੇ ਹੋ, ਵਡਭਾਗੇ ਹੋ। ਤੇ ਮੈਂ ਨਾਲ ਦੀ ਨਾਲ ਇਹ ਜ਼ਰੂਰ ਅਪੀਲ ਕਰਾਂਗਾ ਜਿੰਨੇ ਵੀ ਪਰਿਵਾਰਕ ਮੈਂਬਰ ਇਸ ਵੀਡੀਓ ਨੂੰ ਦੇਖ ਰਹੇ ਨੇ ਕਿ ਤੁਸੀਂ ਵੀ ਆਪਣੇ ਪਰਿਵਾਰਾਂ ਨਾਲ, ਆਪਣੇ ਬੱਚਿਆਂ ਨਾਲ ਇਸ ਦਾਸਤਾਨ ਸ਼ਹਾਦਤ ਮਿਊਜ਼ੀਅਮ ਵਿੱਚ ਜ਼ਰੂਰ ਆਓ, ਕਿਉਂਕਿ ਇਹ ਪੰਜਾਬ ਸੈਰ ਸਪਾਟਾ ਵਿਭਾਗ ਦਾ ਉਪਰਾਲਾ ਤੁਹਾਡੇ ਲਈ ਹੈ, ਤਾਂ ਕਿ ਆਪਾਂ ਜਿੱਥੇ ਹੋਰ ਦੁਨੀਆ ਦੇ ਕੰਮਾਂ ਕਾਰਾਂ ਵਿੱਚ ਰੁੱਝੇ ਹੋਏ ਹਾਂ ਜਾਂ ਆਪਾਂ ਕਿਤੇ ਹੋਰ ਜਾਂਦੇ ਹਾਂ ਘੁੰਮਣ ਫਿਰਨ ਦੇ ਲਈ, ਤਾਂ ਇਹ ਜਗ੍ਹਾ ਤੇ ਆਉਣਾ ਬਹੁਤ ਜ਼ਰੂਰੀ ਹੈ। ਤੁਸੀਂ ਬੱਚਿਆਂ ਨੂੰ ਲੈ ਕੇ ਆਓ ਤਾਂ ਕਿ ਉਹ ਵੀ ਸਾਰੇ ਇਤਿਹਾਸ ਦੇ ਨਾਲ ਜੁੜ ਸਕਣ। ਸਾਡੇ ਇਸ ਮਿਊਜ਼ੀਅਮ ਦੀਆਂ ਗਿਆਰਾਂ ਗੈਲਰੀਆਂ ਨੇ, ਜਿਨ੍ਹਾਂ ਵਿੱਚ ਸਿੱਖ ਇਤਿਹਾਸ ਬਾਰੇ ਪੂਰੀ ਜਾਣਕਾਰੀ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਤੋਂ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਸਰਹੰਦ ਫਤਿਹ ਕਰਨ ਤੱਕ ਦਾ ਪੂਰਾ ਇਤਿਹਾਸ ਹੈ। ਔਰ ਸਪੈਸ਼ਲ ਗੱਲ ਇਹ ਹੈ ਕਿ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਸ੍ਰੀ ਚਮਕੌਰ ਸਾਹਿਬ ਦੇ ਮਹਾਨ ਸ਼ਹੀਦਾਂ ਦੀ ਦਾਸਤਾਨ ਨੂੰ ਇੱਥੇ ਰਿਵਾਲਵਿੰਗ ਚੇਅਰ ਸ਼ੋਅ ਰਾਹੀਂ ਦਿਖਾਇਆ ਜਾਂਦਾ। ਘੁੰਮਣ ਵਾਲੀਆਂ ਕੁਰਸੀਆਂ ਵਾਲਾ ਐਕਸਪੀਰੀਅੰਸ ਤੁਸੀਂ ਕਰੋਗੇ। ਹੋਰ ਬਹੁਤ ਸਾਰਾ ਕੁਝ ਤੁਹਾਡੇ ਲਈ ਹੈ। ਆਓ ਕਦੇ ਪਰਿਵਾਰਾਂ ਦੇ ਨਾਲ। ਐਂਟਰੀ ਬਿਲਕੁਲ ਫ੍ਰੀ ਹੈ, ਮੰਡੇ ਆਫ ਹੈ ਤੇ ਬਾਕੀ ਸਾਰੇ ਦਿਨ ਸਵੇਰੇ ਦਸ ਤੋਂ ਸਾਢੇ ਚਾਰ ਟਾਈਮਿੰਗ ਹੈ। ਜਰੂਰ ਆਓ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਆਪਣੇ ਬੱਚਿਆਂ ਨੂੰ ਆਪਣੇ ਵਿਰਸੇ ਨਾਲ ਜੋੜ ਸਕੀਏ। ਅੱਜ ਅਸੀਂ ਜਦੋਂ ਇੱਥੇ ਪਹੁੰਚੇ ਤਾਂ ਬੜਾ ਮਨ ਨੂੰ ਸਕੂਨ ਮਿਲਿਆ ਉਹ ਸ਼ਹੀਦਾਂ ਦੀ ਧਰਤੀ ਦੇ ਉੱਤੇ ਪਹੁੰਚ ਕੇ। ਖਾਸ ਤੌਰ ਤੇ ਇੱਥੋਂ ਦੇ ਪ੍ਰਬੰਧਕ ਬਹੁਤ ਹੀ ਮਿਲਵਰਤਨ, ਬਹੁਤ ਹੀ ਕੋਆਪਰੇਟਿਵ, ਉਹਨਾਂ ਨੇ ਸਾਨੂੰ ਸਹਿਯੋਗ ਦਿੱਤਾ ਤੇ ਵੱਖ-ਵੱਖ ਗੈਲਰੀਆਂ ਦੇ ਦੌਰਾਨ ਜਦੋਂ ਅਸੀਂ ਇਹ ਦਾਸਤਾਨ ਸ਼ਹਾਦਤ ਦੇਖੀ ਤਾਂ ਰੂਹ ਕੰਬਾਊ, ਸਾਰਿਆਂ ਦੇ ਅੱਖਾਂ ਨਮ ਹੋਈਆਂ। ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਕੀਤਾ ਤੇ ਮਨ ਨੂੰ ਸਕੂਨ ਮਿਲਿਆ। ਮੈਂ ਇੱਕ ਵਾਰ ਵਿਸ਼ੇਸ਼ ਤੌਰ ਤੇ ਤੁਸੀਂ ਸਰਕਾਰ ਦਾ ਖਾਸ ਤੌਰ ਤੇ ਜਾਂ ਪ੍ਰਬੰਧਕਾਂ ਦਾ ਵਿਸ਼ੇਸ਼ ਤੌਰ ਤੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਬੱਚਿਆਂ ਨੂੰ ਬਹੁਤ ਹੀ ਪਿਆਰ ਤੇ ਸਤਿਕਾਰ ਦਿੱਤਾ ਤੇ ਸਾਨੂੰ ਇਹ ਦਾਸਤਾਨ ਸ਼ਹਾਦਤ ਤੋਂ ਕੱਲੀ ਕੱਲੀ ਗੱਲ ਤੋਂ ਜਾਣੂ ਕਰਵਾਇਆ। ਅਸੀਂ ਵਿਸ਼ੇਸ਼ ਤੌਰ ਤੇ ਗੁਰਦੁਆਰਾ ਕਲਗੀਧਰ ਸਾਹਿਬ ਖੰਨਾ ਤੋਂ ਤੇ ਸਮੂਹ ਵਿਦਿਆਰਥੀ, ਸਮੂਹ ਮਾਪੇ ਇੱਥੇ ਪਹੁੰਚੇ ਹਾਂ। ਇੱਕ ਵਾਰ ਫੇਰ ਸਾਰਿਆਂ ਦਾ ਧੰਨਵਾਦ ਕਰਦੇ ਹੋਏ ਵਿਸ਼ੇਸ਼ ਤੌਰ ਤੇ ਉਪਰਾਲੇ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸ ਅਵਤਾਰ ਸਿੰਘ, ਸ੍ਰੀ ਕਲਗੀਧਰ ਸਾਹਿਬ ਗੁਰਦੁਆਰਾ ਖੰਨਾ ਦੇ ਸੈਕਟਰੀ ਦੇ ਬਤੌਰ ਤੇ ਸੇਵਾ ਨਿਭਾ ਰਹੇ ਹਾਂ। ਅਸੀਂ ਜੋ ਕੈਂਪ ਲਗਾਇਆ ਸੀ, ਮੈਂ ਇੱਥੇ ਆ ਕੇ ਇਹ ਮਹਿਸੂਸ ਕੀਤਾ ਕਿ ਅੱਜ ਉਰੇ ਆਏ ਆ ਅਸੀਂ ਅਸੀਂ ਸਾਰਾ ਗੁਰੂ ਸਾਹਿਬ ਦੀ ਦਸਾਂ ਗੁਰੂਆਂ ਦਾ ਜੀਵਨ ਯਾਤਰਾ ਔਰ ਖਾਸ ਕਰਕੇ ਦਸ਼ਮੇਸ਼ ਪਿਤਾ ਜੀ ਦਾ ਜੀਵਨ ਯਾਤਰਾ, ਬਾਬਾ ਬੰਦਾ ਬਹਾਦਰ ਸਿੰਘ ਜੀ ਦੀ ਜੀਵਨ ਯਾਤਰਾ ਉਰੇ ਦੇਖ ਕੇ ਮਨ ਪਸੀਜਦਾ, ਅੱਖਾਂ ਨਮ ਹੋਈਆਂ ਨੇ। ਮੈਂ ਕਹਿੰਦਾ ਅੱਜ ਸਾਡਾ ਇੱਥੇ ਆਉਣਾ ਜੀਵਨ ਸਫਲ ਹੋ ਗਿਆ। ਔਰ ਖਾਸ ਕਰਕੇ ਮੈਂ ਤਾਰੀਫ ਕਰਨਾ ਚਾਹੂੰਗਾ ਇੱਥੋਂ ਦੇ ਜਿਹੜੇ ਪ੍ਰਬੰਧਕ ਨੇ, ਔਰ ਸਾਫ਼ ਸਫਾਈ ਦਾ ਉਰੇ ਬੜਾ ਖਿਆਲ ਹੈ, ਕਿਤੇ ਵੀ ਕੋਈ ਕਚਰਾ ਸਾਨੂੰ ਇੱਥੇ ਨਜ਼ਰ ਨਹੀਂ ਆਇਆ। ਮੈਂ ਕਹਿੰਦਾ ਜਿਹੜੇ ਸਾਡੇ ਨਾਲ ਅੱਜ ਬੱਚੇ ਆਏ ਨੇ, ਇੱਥੋਂ ਬਹੁਤ ਹੀ ਵਧੀਆ ਮੈਸੇਜ ਲੈ ਕੇ ਜਾਣਗੇ। ਸੋ ਜਿਵੇਂ ਸਿੰਘ ਸਾਹਿਬ ਨੇ ਵੀ ਸਾਨੂੰ ਅੰਦਰ ਪਿਕਚਰਾਂ ਦੇ ਵਿੱਚ ਵੀ ਦਿਖਾਇਆ ਤੇ ਇਹਨਾਂ ਨੇ ਵੀ ਦੱਸਿਆ, ਇਤਿਹਾਸ ਤੋਂ ਜਾਣੂ ਕਰਵਾਇਆ, ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਮੈਂ ਜਿੰਨੇ ਵੀ ਪੇਰੈਂਟਸ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਏ ਆ, ਉਹਨਾਂ ਦਾ ਵੀ ਧੰਨਵਾਦੀ ਹਾਂ, ਬੱਚਿਆਂ ਦਾ ਧੰਨਵਾਦੀ ਹਾਂ ਤੇ ਇੱਥੋਂ ਦੀ ਪ੍ਰਬੰਧਕ ਕਮੇਟੀ ਦਾ ਧੰਨਵਾਦੀ ਹਾਂ। ਔਰ ਅੱਗੋਂ ਤੋਂ ਵੀ ਅਸੀਂ ਆਸ ਕਰਾਂਗੇ ਕਿ ਖੰਨੇ ਸ਼ਹਿਰ ਤੋਂ, ਗੁਰਦੁਆਰਾ ਕਲਗੀਧਰ ਸਾਹਿਬ ਤੋਂ ਇੱਥੇ ਅਸੀਂ ਬਹੁਤ ਜਲਦੀ ਹੋਰ ਸਵਾਰੀਆਂ ਲੈ ਕੇ ਵੀ ਅਸੀਂ ਇੱਥੇ ਆਵਾਂਗੇ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।